ਕੰਜਰਾ ਮਰ ਜੇ, ਬੜਾ ਬੜਾ ਮਾਰਨਾ ਹੁੰਦਾ ਤੁਹਾਨੂੰ। ਪਾਣੀ ਦਾ ਗਲਾਸ ਮੂੰਹ ਤੇ ਮਾਰਿਆ ਸੀ।
ਹੂੰ।
ਵੱਜਿਆ ਨਹੀਂ, ਪਾਣੀ ਵੱਜਿਆ ਸੀ।
ਮੂੰਹ ਤੇ ਮਾਰਿਆ, ਪਾਣੀ ਵੱਜਿਆ ਸੀ ਤੇ ਜਿਹੜਾ ਕੁੱਟਿਆ।
ਹਰਾਮ ਜਾਦੇ, ਤੂੰ ਮੈਨੂੰ ਬ- ਹਰਾ-
ਮੰਮਾ, ਕਿਉਂ ਤੰਗ ਕਰਦੇ ਹੋ ਹੈਂ ਸਾਰਿਆਂ ਨੂੰ?
ਨਹੀਂ, ਕੀ ਗੱਲ, ਤੈਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ?
ਨਹੀਂ ਮੰਮਾ, ਤੁਸੀਂ ਕਿਉਂ ਤੰਗ ਕਰਦੇ ਹੋ?
ਨਹੀਂ, ਤੂੰ ਅੰਦਰ ਇਹਦੇ ਇਹਦੇ ਅੰਦਰ ਕੀ ਕਰਨਾ? ਉਧਰ ਕਮਰੇ ਥੋੜੇ ਆ।
ਯਾਰ ਮੈਂ
ਇਹਦੇ ਅੰਦਰ ਕੀ ਕਰਦਾ ਪਿਆ? ਉਧਰ ਕਮਰੇ ਹੈ ਨਹੀਂ ਆ? ਉਧਰ ਤੇ ਤੂੰ ਸਾਰਾ ਦਿਨ ਉੱਥੋਂ ਨਹੀਂ ਉੱਠਦਾ।
ਤੁਸੀਂ ਹੱਥ ਚੁੱਕਦੇ ਹੋ ਦਾਦੀ ਤੇ, ਫਿਰ ਮੈਂ ਤਾਂ ਕਰਕੇ ਇੱਧਰ ਹੈਗਾ ਵਾਂ।
ਅੱਛਾ।
ਕਿਸੇ ਨੂੰ ਸ਼ਰਾਬ ਸ਼ਰਾਬ ਪੀਤੀ ਜੀ।
ਹਰਾਮ ਜਾਦਿਆ, ਸ਼ਰਾਬ ਪੀਤੀ ਹੋਏਗੀ ਤੂੰ, ਤੇਰੀ ਦਾਦੀ ਨੇ। ਮੈਂ ਨਹੀਂ ਉਹ ਪੀਤੀ ਦੀ।
ਹਾਂ, ਸ਼ਰਾਬ ਪੀ ਕੇ ਸ਼ਰਾਬ ਪੀ
ਆ ਵੇਖ, ਮੈਂ ਨਹੀਂ ਪੀਤੀ ਦੀ, ਮੈਂ ਨਹੀਂ ਪੀਂਦੀ, ਮੈਂ ਪੀਣੀ ਛੱਡ ਦਿੱਤੀ ਦੀ ਆ।
ਸ਼ਰਾਬ
ਜਦੋਂ ਦੇ ਮੈਂ ਤੁਹਾਡੇ ਹੋਸ਼ ਵਾਸ਼ ਵੇਖੇ ਆ ਨਾ, ਫਿਰ ਤੁਸੀਂ ਕੀ ਕਰਤੂਤਾਂ ਕਰਦੇ ਹੋ, ਮੈਂ ਪੀਣੀ ਛੱਡ ਦਿੱਤੀ ਦੀ ਆ।
ਤੁਸੀਂ ਸ਼ਰਾਬ ਪੀ ਕੇ।
ਹਰਾਮ ਜਾਦਾ ਕੁੱਤਾ ਦੱਲਾ, ਹਰਾਮ ਜਾਦਿਆ ਦੱਲਿਆ।
ਗੁਰਬਚਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ। ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ, ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਆ ਇਹਦੀ। ਇਹ ਫੋਨ ਫੋਨ ਆ ਗਈ, ਇਹ ਮੇਰੇ ਕੋਲ ਫੋਨ ਫੋਨ ਆ ਗਈ ਤੇ ਨਾਲ ਹੀ ਮੈਂ ਫੋ- ਫੋਨ ਦਿੰਦੀ ਨਹੀਂ ਸੀ ਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ।
ਖਰਾਬ ਹੋ ਗਿਆ ਕੰਮ।
ਜਾਇਦਾਦ ਵੀ ਆਂਦੀ ਵੀ ਮੇਰੇ ਮੇਰੇ ਨਾਲ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਤੇ ਕੀ ਉਹ ਨਹੀਂ ਮੰਨਦਾ, ਤੇ ਫਿਰ ਮਾਰ ਕਟਾਈ ਹੁੰਦੀ ਹੈ ਇਹਨਾਂ ਦੀ।
ਸ਼ਰਾਬ ਸ਼ਰੂਬ ਸ਼ਰਾਬ ਸ਼ਰੂਬ ਪੀਂਦੀ?
ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ। ਪੀ ਪੀ ਤੇ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ।
ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ। ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ। ਏਦਾਂ ਹੀ ਵੀ ਕੀ ਲੈਣ ਆ ਗਈਆਂ ਨੇ।
ਪ੍ਰਾਪਰਟੀ ਪਿੱਛੇ।
ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ। ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ ਮੇਰੇ ਬੱਚੇ ਨੂੰ ਤਾਂ ਮੈਂ ਬਣਾ ਹੀ ਦਿੰਦੀ ਆ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਦਿੱਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ, ਤੇ ਜੇ ਨਹੀਂ ਜੇ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ।
ਮੈਂ ਚੜਤਬੀਰ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕਟਾਈ ਕੀਤੀ ਹੈ, ਤੇ ਮਾਰ ਕਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕਟਾਈ ਕੀਤੀ ਦੀ ਹੈ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕਟਾਈ ਕਰਦੇ ਨੇ। ਤੇ ਉਹ ਸ਼ਰਾਬ ਪੀਂਦੇ ਨੇ ਮੰਮਾ, ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕਟਾਈ ਕਰਦੇ, ਗਾਲਾਂ ਕੱਢਦੇ ਆ। ਤੇ ਉਦੋਂ ਕੀ ਹੋਇਆ ਸੀਗਾ, ਮ- ਅਹ ਮੰਮਾ ਨਾ ਗ- ਅਹ ਗਾਲਾਂ ਕੱਢਣ ਦੇ ਸੀ ਦਾਦੀ ਨੂੰ, ਗਾਲਾਂ ਕੱਢਣ ਦੇ ਸੀ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਤੇ ਮਾਰ ਕਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕਟਾਈ ਮੰਮਾ ਕਰਨ ਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਅਹ, ਮੇਰਾ ਬਣਦਾ ਹਿੱਸਾ ਦਿਓ, ਇਦਾਂ ਦੀਆਂ ਗੱਲਾਂ ਕਰਦੀ ਆ। ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦਿਓ, ਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਤੇ ਉਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਸੀਂ ਜੇ ਐਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਤੇ ਮੰਮਾ ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ ਦਸ ਪੰਦਰਾਂ ਦਿਨ ਹੋ ਗਏ ਆ, ਅਹ ਤਿੱਬੜ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਏ ਤਿੱਬੜ ਥਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਰੋਕਿਆ ਕਿਉਂ ਨਹੀਂ। ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ, ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ, ਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ। ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ। ਤੇ ਗੱਲ ਇਹ ਹੈ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬਣਦੀ ਕਾਰਵਾਈ ਮੰਮਾ ਨਾਲ ਹੋਣੀ ਚਾਹੀਦੀ, ਮੰਮਾ ਨੂੰ ਥੋ- ਹਾਂਜੀ, ਕੰਪਲੇਂਟ ਕੀਤੀ ਸੀਗੀ।
ਕੰਪਲੇਂਟ ਕੀਤੀ ਤੁਸੀਂ?
ਤੇ ਗੱਲ ਇਹ ਕਿ ਜਿੱਦਣ ਕੰਪਲੇਂਟ ਕਰਨੀ, ਜਿੱਦਣ ਅਸੀਂ ਗਏ ਆ ਨਾ, ਸਾਡੇ ਸਾਹਮਣੇ ਵੀ ਐਸਐਚਓ ਸਾਹਿਬ ਨੂੰ ਬਹੁਤ ਬੁਰਾ ਬੋਲਣ ਦੀ ਸੀਗੀ। ਐਸਐਚਓ ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਅਹ, ਤੁਹਾਨੂੰ ਕਿ ਤੁਸੀਂ ਮੈਨੂੰ ਥਾਣੇ ਲੈ ਆਂਤਾ ਵਾ, ਤੇ ਮੈਨੂੰ ਵੀ ਐਸਐਚਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ, ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ। ਉੱਥੇ ਮੌਕੇ ਤੇ ਲੇਡੀ ਕਾਂਸਟੇਬਲ ਨੇ ਝਿੜਕਾਂ ਵੀ ਮਾਰੀਆਂ, ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ, ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ, ਥਾਣਿਆਂ 'ਚ ਕਿੱਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ। ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ, ਆਪਣੀ ਗਲਤੀ ਮਹਿਸੂਸ ਨਹੀਂ ਹੋਈ, ਉਹਨਾਂ ਨੇ ਉਲਟਾ ਅਹ, ਦਿਖਾਇਆ ਕਿ ਮੈਂ ਕਿਸੇ ਤੋਂ ਡਰਦੀ ਹੈ ਨੀਗੀ, ਵੀ ਮੈਂ ਉਹ ਕੰਮ ਫੇਰ ਕਰਾਂਗੀ। ਤੇ ਐਸਐਚਓ ਸਰ ਨੇ ਇਹੀ ਲਿਖਵਾਇਆ ਸੀ, ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ, ਨਾ ਤੂੰ ਅਹ, ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ, ਨਾ ਦਾਦੀ ਵੱਲ ਜਾਏਂਗੀ। ਪਰ ਉਹ ਘਰ ਆਉਂਦੇ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ, ਗਾਲਾਂ ਵੀ ਕੱਢੀਆਂ ਮੈਨੂੰ ਤੇ ਇਹ ਵੀ ਵ- ਫੇਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ, ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ। ਵੀ ਉਹ-
ਜਾਣੀ ਥਾਣੇ ਤੁਹਾਡਾ ਰਾਜੀਨਾਮਾ ਹੋ ਗਿਆ?
ਰਾਜੀਨਾਮਾ, ਹਾਂਜੀ, ਰਾਜੀਨਾਮਾ ਕਹਿ ਲਓ ਜਾਂ ਵਾਰਨਿੰਗ ਦੇ ਕੇ, ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ, ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬਣਦੀ ਕਾਰਵਾਈ ਸਖਤ ਹੋਏਗੀ।
ਹੁਣ ਕੀ ਚਾਹੁੰਦੇ ਹੋ?
ਮੈਂ ਇਹੀ ਚਾਹੁੰਦੇ ਹਾਂ ਕਿ ਚਲੋ ਵੀ ਦਾਦੀ ਨਾਲ ਤੇ ਮਾੜਾ ਹੋਇਆ ਵਾ ਤੇ ਕਾਰਵਾਈ ਹੋਣੀ ਚਾਹੀਦੀ ਮੰਮਾ ਤੇ।